ਭੂਆ ਜੀ।
ਹਾਂ ਸੀਮਾ।
ਇੱਥੇ ਬੈਠੇ ਚੁੱਪ ਕਰਕੇ, ਆਓ ਚੱਲੀਏ ਛੱਤ ਤੇ ਧੁੱਪ ਸੇਕ ਆਈਏ।
ਨਹੀਂ ਕੋਈ ਨਹੀਂ, ਬਹਿ ਜਾ ਸੀਮਾ। ਸੀਮਾ, ਹੋਇਆ ਕੋਈ ਪੈਸਿਆਂ ਦਾ ਅਰੇਂਜਮੈਂਟ?
ਪੈਸਿਆਂ ਦਾ?
ਹਾਂ।
ਹਾਂਜੀ, ਇਹਨਾਂ ਨੇ ਕੱਲ 10,000 ਰੁਪਇਆ ਦਿੱਤਾ ਸੀ ਮੈਨੂੰ। ਕਹਿੰਦੇ ਵੀ ਚੱਲ ਇਹ ਤੇ ਰੱਖ, ਤੇ ਮੰਮਾ ਕਹਿੰਦੇ ਬਾਕੀ ਕਹਿੰਦੇ ਮੰਮਾ ਨੇ ਦੇਣੇ ਆ।
ਤੇ ਦਿੱਤੇ ਫਿਰ ਭਾਬੀ ਨੇ ਕੋਈ ਪੈਸਾ ਤੈਨੂੰ?
ਨਹੀਂ, ਅਜੇ ਤੇ ਨਹੀਂ ਕੁਛ ਦਿੱਤੇ ਹੈਗੇ, ਆਪੇ ਦੇ ਦੇਣਗੇ ਇੱਕ ਅੱਧੇ ਦਿਨ ਤੱਕ। ਮੇਰੀ ਹੋਈ ਭਾਬੀ ਨਾਲ ਗੱਲ।
ਹੂੰ।
ਮੈਂ ਭਾਬੀ ਨੂੰ ਕਿਹਾ ਸੀ, ਮੈਂ ਕਿਹਾ 20,000 ਰੁਪਇਆ ਕਰ ਦੇਣਗੇ, ਤੇ ਕਹਿੰਦੇ ਬਸ 20,000 ਹੀ, ਤੇ ਮੈਂ ਕਿਹਾ ਇੰਨਾ ਹੀ ਕਰਨ ਦੇ ਆ। ਮੈਂ ਕਿਹਾ ਉਹਨਾਂ ਦਾ ਵੀ ਹੱਥ ਟਾਈਟ ਆ। ਤੇ ਕਹਿੰਦੇ ਆਪਾਂ ਤੇ ਸੋਚਿਆ ਵੀ ਚੱਲ 50,000 ਰੁਪਇਆ ਤੁਹਾਡੇ ਵੱਲੋਂ ਮਿਲ ਜੇਗਾ। ਮੈਂ ਕਿਹਾ ਮੁਸ਼ਕਲ ਹੈ ਭਾਬੀ, ਤੁਸੀਂ ਐਂ ਕਰੋ ਕਿਸੇ ਹੋਰ ਨੂੰ ਪੁੱਛ ਲਓ, ਇਹ ਨਾ ਐਟ ਟਾਈਮ ਪੈਰ ਤੇ ਦੱਸੀ ਤੇ ਫਿਰ ਕਿੱਥੋਂ ਅਰੇਂਜਮੈਂਟ ਕਰਨਗੇ। ਤੇ ਕਹਿੰਦੇ ਚੱਲ ਫਿਰ ਮੈਂ ਤੇਰੇ ਵੀਰ ਨੂੰ ਸੁਨਾਹ ਦੇ ਦਾਂਗੀ।
ਮੈਂ ਵੀ ਇੱਕ ਅਰੇਂਜਮੈਂਟ ਕਰਨ ਡਈ ਆ।
ਮੇਰੀ ਗੱਲ ਸੁਣੋ, ਤੁਸੀਂ ਅੰਕਲ ਜੀ ਨੂੰ ਕਿਉਂ ਕਿਹਾ? ਤੁਹਾਡਾ ਤੇ ਵੈਸੇ ਹੱਥ ਬੜਾ ਟਾਈਟ ਰਹਿੰਦਾ ਵਾ। ਅੰਕਲ ਜੀ ਦਾ ਤੇ ਵੇਖੋ ਘਰ 'ਚ ਕੰਮ ਆ, ਮਸਾਂ ਗੁਜ਼ਾਰਾ ਕਰਦੇ ਆ। ਤੇ ਅਜੇ ਉਹਨਾਂ ਦੇ ਤੇਰੇ ਜਿਹੜਾ ਮੁੰਡਾ ਸਾਹਿਲ, ਉਹਦੀ ਤੇ ਅਜੇ ਨੌਕਰੀ ਨਵੀਂ ਨਵੀਂ ਲੱਗੀ ਆ। ਤੇ ਤੁਸੀਂ ਐਵੇਂ ਪਰੇਸ਼ਾਨ ਨਾ ਕਰਿਓ ਉਹਨਾਂ ਨੂੰ।
ਨਹੀਂ ਤੇਰੇ ਨੂੰ ਨਹੀਂ ਕਿਹਾ। ਮੈਂ ਨਾ ਕੱਲ ਅਨਮੋਲ ਘਰ ਗਈ ਸੀ।
ਅੱਛਾ।
ਹਾਂ, ਤੇ ਮੈਂ ਅਨਮੋਲ ਨੂੰ ਕਿਹਾ ਸੀ, ਅਨਮੋਲ ਮੈਨੂੰ ਮਿਲੀ ਤੇ ਘਰ ਕੋਈ ਵੀ ਨਹੀਂ ਸੀ ਹੈਗਾ। ਮੈਂ ਤੇ ਉਹਦੇ ਪਾਪਾ ਨਾਲ ਗੱਲ ਕਰਨੀ ਸੀ। ਤੇ ਫਿਰ ਅਨਮੋਲ ਕਹਿੰਦੀ ਆਂਟੀ ਵੀ ਘਰ ਨਹੀਂ ਹੈਗੇ, ਮੈਰਿਜ ਹੈਗੀ ਕੋਈ, ਉੱਥੇ ਗਏ ਆ।
ਅੱਛਾ।
ਤੇ ਉਹ ਮੈਂ ਕਿਹਾ ਅਨਮੋਲ, ਪੈਸਿਆਂ ਦੀ ਜ਼ਰੂਰਤ ਹੈਗੀ ਸੀ ਮੈਨੂੰ, ਤੇਰੇ ਪਾਪਾ ਨਾਲ ਮੈਂ ਗੱਲ ਕਰਨ ਆਈ। ਤੇ ਉਹ ਕਹਿੰਦੀ ਭੂਆ ਜੀ ਪੈਸਿਆਂ ਦਾ ਤੇ ਮੁਸ਼ਕਲ ਹੀ ਹੋਣਾ, ਕਿਉਂਕਿ ਮੇਰੀ ਵੀ ਕਾਲਜ ਦੀ ਫੀਸ ਦੇਣ ਵਾਲੀ ਆ ਤੇ ਬ੍ਰਦਰ ਦੇ ਵੀ ਦੇਣ ਵਾਲੇ ਪੈਸੇ, ਹੋਰ ਵੀ ਕਹਿੰਦੀ ਬੜੇ ਖਰਚੇ ਹੈਗੇ ਆ।
ਉਹਨਾਂ ਦੇ ਵੇਖੋ ਬੀਜੀ ਵੀ ਬਿਮਾਰ ਹੀ ਰਹਿੰਦੇ ਆ।
ਹਾਂ, ਬੀਜੀ ਵੀ।
ਦਵਾਈਆਂ ਦਵਾਈਆਂ ਦਾ ਉਹਨਾਂ ਦਾ ਖਰਚਾ ਕਿੰਨਾ ਹੈ, ਉਹਨਾਂ ਕੋ ਕਿੱਥੇ ਹੋਣੇ ਭੂਆ ਜੀ। ਪਰ ਮੈਨੂੰ ਬੜੀ ਖੁਸ਼ੀ ਹੋਈ, ਤੁਸੀਂ ਬੜੀ ਚਿੰਤਾ ਲਈ ਹੈ ਵੀਰ ਜੀ ਦੀ, ਵੀ ਤੁਹਾਨੂੰ ਇਹ ਆ ਵੀ ਚੱਲ ਥੋੜ੍ਹੇ ਬਹੁਤੇ ਤੇ ਉਹਨਾਂ ਦੇ ਹੱਥ ਪੱਲੇ ਕਰੀਏ, 20,000 ਨਾਲ ਕੀ ਬਣਨਾ ਵਾ। ਪਰ ਭੂਆ ਜੀ ਚਲੋ ਕੋਈ ਨਹੀਂ, ਜੇ ਨਹੀਂ ਹੋਇਆ ਉਹਨਾਂ ਕੋ ਤੇ ਕੋਈ ਨਹੀਂ, 20,000 ਨਾਲ ਕਰ ਦੇਣਗੇ ਆਪੇ, ਫਿਰ ਇੱਧਰ ਉੱਧਰੋਂ ਚੁੱਕ ਕੇ ਕਰ ਲੈਣਗੇ ਪੂਰਾ।
ਮੈਂ ਵੀ ਕਿਹਾ ਸੀ, ਮੈਂ ਕਿਹਾ ਚੱਲ 10,000 ਦਾ ਇੰਤਜ਼ਾਮ ਹੋ ਜੇ। ਤੇ ਉਹਨੂੰ ਮੈਂ ਕਿਹਾ, ਮੈਂ ਘਰ ਆਵਾਂਗੀ ਫਿਰ ਤੁਹਾਡੇ, ਤੇਰੇ ਪਾਪਾ ਨਾਲ ਗੱਲ ਕਰਨ ਜਦੋਂ ਆ ਜਾਣਗੇ ਸ਼ਾਮੀ।
ਹੂੰ।
ਤੇ ਵੇਖੋ ਅਜੇ ਤੱਕ ਤੇ ਕੋਈ ਮੈਨੂੰ ਫੋਨ ਨਹੀਂ ਆਇਆ ਜਾਂ ਉਹਨੇ ਕਿਹਾ ਨਹੀਂ ਹੈਗਾ।
ਜਦੋਂ ਭੂਆ ਜੀ ਤੁਹਾਨੂੰ ਨਾ ਹੀ ਕਰ ਦਿੱਤੀ ਅਨਮੋਲ ਨੇ ਵੀ ਖਰਚੇ ਆ, ਫਿਰ ਕਿੱਥੇ ਉਹਨਾਂ ਨੇ ਆਉਣਾ ਤੇ ਕਿੱਥੇ ਸੁਨਾਹ ਦੇਣਾ ਕੋਈ। ਤੁਸੀਂ ਰਹਿਣ ਦੋ, ਹੁਣ ਨਾ ਕਿਹੋ। ਪਤਾ ਕੀ, ਤੁਹਾਡਾ ਪਿਆਰ ਬੜਾ ਹੈ ਬੀਜੀ ਨਾਲ, ਤੇ ਇਹ ਨਾ ਹੋਏ, ਵੈਸੇ ਲੋਕ ਸਿਆਣੇ ਤੇ ਇਹੋ ਹੀ ਕਹਿੰਦੇ ਹੁੰਦੇ ਨਾ, ਜਦੋਂ ਫਿੱਕ ਪੈਂਦੀ ਹੁੰਦੀ ਨਾ, ਪੈਸੇ ਤੋਂ ਹੀ ਪੈਂਦੀ ਹੁੰਦੀ ਆ। ਤੇ ਇਹ ਨਾ ਹੋਵੇ ਬੀਜੀ ਫੇਰ ਕਹਿਣ ਵੀ ਸਾਡਾ ਤੇ ਹੱਥ ਟਾਈਟ ਆ ਤੇ ਭੂਆ ਇਹਦੀ ਨੇ ਸਾਡੀ ਜਾਨ ਖਾ ਮਾਰੀ, ਸਾਡੇ ਦਰਵਾਜ਼ੇ ਤੋੜ ਦਿੱਤੇ। ਰਹਿਣ ਦੋ, ਇੱਕ ਵਾਰੀ ਕਹਿ ਦਿੱਤਾ ਨਾ, ਕੋਈ ਨਹੀਂ, ਆਪੇ 20,000 ਰੁਪਇਆ ਦੇ ਆਉਂਦੇ ਆ ਤੇ ਆਪੇ ਕਰ ਲੈਣਗੇ ਅਰੇਂਜਮੈਂਟ। ਮੈਂ ਕਹਿ ਦਿੱਤਾ ਵਾ, ਤੁਸੀਂ ਚਿੰਤਾ ਨਾ ਲਓ।
ਮੈਂ ਤੇ ਚੁੱਪ ਕਰਕੇ ਚਲ ਗਈ, ਮੈਂ ਤੇ ਭਾਬੀ ਨਾਲ ਵੀ ਨਹੀਂ ਗੱਲ ਕੀਤੀ ਕੋਈ ਵੀ।
ਹੁਣ ਦੱਸਿਓ ਵੀ ਨਾ।
ਮੈਂ ਤੇ ਨਹੀਂ ਦੱਸਣ ਲੱਗੀ।
ਜੇ ਦੱਸਿਆ ਨਾ ਤੇ ਉਹਨਾਂ ਨੇ ਬੋਲਣਾ ਬੜਾ ਜੀ, ਨਾ ਦੱਸਿਓ। ਹੁਣ ਜੇ ਨਾ ਹੋ ਗਈ ਹੈ ਨਾ, ਤੇ ਹੁਣ ਕਿਹੜਾ ਕਿਸੇ ਨੇ ਆਉਣਾ ਵਾ ਤੇ ਨਾ ਪਤਾ ਲੱਗਣਾ। ਇਹ ਗੱਲ ਤੁਹਾਡੀ ਤੇ ਮੇਰੀ ਰਹੇਗੀ, ਤੁਸੀਂ ਨਾ ਗੱਲ ਕਰਿਓ।
ਉਹ ਤਾਂ ਗੱਲ ਚੱਲ ਠੀਕ ਆ, ਮੈਂ ਤੇ ਨਹੀਂ ਕਰਨ ਲੱਗੀ ਆਪਣੇ ਮੂੰਹੋਂ, ਹੋਰ ਮੈਂ ਗੱਲ ਕਰਕੇ ਆਪਣੇ ਘਰ ਕਲੇਸ਼ ਪਾ ਲੈਣਾ।
ਪਾਪਾ, ਪਰੌਂਠੀ ਬਣਾਦਾ ਚਾਹ ਦੇ ਨਾਲ, ਪੀ ਲਓ।
ਨਹੀਂ ਬੇਟਾ, ਮੈਂ ਥੋੜ੍ਹਾ ਜਿਹਾ ਦੁਕਾਨ ਤੇ ਛੇਤੀ ਜਾਣਾ ਵਾ ਤੇ ਮੇਰੀ ਚਿੰਤਾ ਨਾ ਕੋਈ ਜ਼ਿਆਦਾ ਕਰਿਆ ਕਰ, ਕੋਈ ਗੱਲ ਨਹੀਂ ਗੀ, ਮੈਂ ਰਾਹ 'ਚ ਕੁਛ ਖਾ ਪੀ ਲਊਂਗਾ।
ਤੇ 2 ਮਿੰਟ ਹੀ ਲੱਗਣੇ ਆ ਮੈਨੂੰ ਪਰੌਂਠੀ ਬਣਾਉਣ ਲੱਗੇ, ਬਣਾ ਦੋ।
ਨਹੀਂ ਬੇਟਾ, ਕੋਈ ਗੱਲ ਨਹੀਂ, ਮੈਂ ਥੋੜ੍ਹਾ ਛੇਤੀ ਆ ਮੈਨੂੰ, ਮੈਂ ਫਿਰ ਆ ਕੇ ਦੁਪਹਿਰਾਂ ਵੇਲੇ ਖਾ ਲੂੰਗਾ।
ਅੱਛਾ ਪਾਪਾ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਬੇਟਾ, ਦੱਸ।
ਉਹ ਉਸ ਦਿਨ ਨਾ ਭੂਆ ਜੀ ਆਏ ਸੀਗੇ ਘਰੇ ਤੇ ਉਹ ਨਾ ਮੈਨੂੰ ਪੈਸਿਆਂ ਵੱਲੋਂ ਕਹਿੰਦੇ ਸੀਗੇ ਥੋੜਾ ਬਹੁਤ, ਤੇ ਉਹ ਉਦਣ ਤਾਂ ਚਲੋ ਤੁਸੀਂ ਵਿਆਹ ਤੇ ਗਏ ਹੈਗੇ ਸੀ ਨਾ, ਤੇ ਫਿਰ ਮੈਂ ਭੂਆ ਜੀ ਨੂੰ ਕਹਿਤਾ ਸੀ, ਉਹ ਪਾਪਾ ਤੇ ਹਜੇ ਘਰ ਨਹੀਂ ਹੈਗੇ।
ਹੂੰ। ਅੱਛਾ। ਹੂੰ।
ਤਾਂ ਤੇ ਉਹ ਮੈਨੂੰ ਏਦਾਂ ਪੈਸਿਆਂ ਵੱਲੋਂ ਕਹਿ ਰਹੇ ਸੀ।
ਨਹੀਂ ਬੇਟਾ, ਕੋਈ ਗੱਲ ਨਹੀਂ, ਪੈਸੇ ਉਹਨਾਂ ਨੂੰ ਪੈਸੇ ਦੀ ਕਦੀ ਲੋੜ ਪੈ ਗਈ ਸੀਗੀ?
ਇਹ ਤੇ ਅੱਗੇ ਬੋਲਦੇ ਵੀ ਆਂਦੀ ਜਦੋਂ ਉੱਧਰ ਜਾਂਦੀ ਇਹਨੂੰ ਕਾਹਲੀ ਪਈ ਰਹਿੰਦੀ, ਉੱਧਰ ਤੁਰੀ ਰਹਿੰਦੀ।
ਹੋਰ ਮੈਂ ਪਤਾ ਭੂਆ ਜੀ ਅੱਜ ਕੀ ਸੋਚਣ ਦੀ ਆ, ਮੈਂ ਕਹਿਣੀ ਆ ਵੀ ਚੱਲ ਮੰਮਾ ਨੂੰ ਮਿਲ ਕੇ ਨਾ ਹੋਰ ਥੋੜਾ ਕੁ ਚਿਰ ਨੂੰ ਤੇ ਆਪਾਂ ਰੋਟੀ ਰਾਟੀ ਖਾ ਕੇ ਨਾ ਤੇ ਦੀਦੀ ਦਾ ਅੱਜ ਪਤਾ ਲੈ ਆਈਏ। ਉਹਨਾਂ ਨੇ ਕਹਿਣਾ, ਮਾਤਾ ਨੇ ਕਹਿਣਾ ਮੈਂ ਤੇ ਫੋਨ ਕਰਕੇ ਪੁੱਛ ਲਿਆ, ਇਹਨੇ ਤੇ ਉਹ ਵੀ ਨਹੀਂ ਪੁੱਛਿਆ। ਮੈਂ ਤੇ ਤਾਂ ਨਹੀਂ ਡਰਦੀ ਕਰਦੀ, ਦੀਦੀ ਸਿੱਧੇ ਮੂੰਹ ਗੱਲ ਨਹੀਂ ਕਰਦੇ ਮੇਰੇ ਨਾਲ, ਤੇ ਤੁਹਾਡੇ ਨਾਲ ਮੈਂ ਸਾਰਿਆਂ ਨਾਲ ਜਾਵਾਂਗੀ ਤੇ ਪਤਾ ਲੈ ਆਉਂਗੀ। ਇਹ ਨਾ ਨਾ ਕਹਿਣ ਕੱਲ੍ਹ ਨੂੰ ਭਾਬੀ ਵੜੀ ਨਹੀਂ ਤੇ ਨਾ ਫੋਨ ਕੀਤਾ।
ਚੱਲ ਗੱਲ ਕਰਕੇ ਵੇਖ ਲੈਂਦੇ ਆ, ਜੇ ਜਾਣ ਦੇਗੀ ਭਾਬੀ ਤੇ ਤਾਂ ਹੀ ਆ ਨਾ।
ਨਹੀਂ, ਅੱਜ ਜਾਣਾ ਜੀ, ਹੋਵਾਂਗੀ। ਹੁਣ ਮੈਂ ਨਾ ਸਬਜ਼ੀ ਕੱਟਣ ਲੱਗੀ ਹਾਂ, ਗੋਭੀ ਬਣਾਉਣ ਲੱਗੀ ਆ, ਤੇ ਤੁਸੀਂ ਐਂ ਕਰੋ, ਮੋਟਾ ਸੂਟ ਤੇ ਪਾ ਲਿਆ, ਤੁਹਾਨੂੰ ਠੰਡ ਲੱਗਦੀ, ਜਾਓ ਘੜੀ ਧੁੱਪੇ ਹੋਵੋ, ਮੰਮਾ ਵੀ ਉੱਪਰ ਬੈਠੇ ਹੋਣੇ ਆ।
ਚੱਲ ਕੋਈ ਨੀ, ਮੈਂ ਚੱਲ ਜਾਂਦੀ ਆ, ਤੂੰ ਕਰ ਲੈ ਕੰਮ, ਫਿਰ ਵੇਖਦੇ ਆ ਵਿਹਲੇ ਹੋ ਕੇ ਚੱਲ ਜਾਂਦੇ ਆ, ਹੋ ਆਉਂਦੇ ਆ।
ਆਹੋ, ਤੇ ਮੈਂ ਸਬਜ਼ੀ ਦੀ ਤਿਆਰੀ ਕਰ। ਆਹੋ, ਠੀਕ ਹੈ।
ਆਹੋ, ਕੋਈ ਨੀ।
ਹਾਂਜੀ ਪਾਪਾ, ਤੁਸੀਂ ਏਦਾਂ ਕਰੋ, ਜਦੋਂ ਤੁਸੀਂ ਜਾਓਗੇ ਨਾ ਤੇ ਰਾਹ 'ਚ ਜਾਂਦੇ ਹੋਏ ਭੂਆ ਨੂੰ ਮਿਲ ਲਿਓ ਇੱਕ ਵਾਰੀ ਤੇ ਉਹਨਾਂ ਨੂੰ
ਚਿੰਤਾ ਨਾ ਲਓ।
ਕੋਈ ਨੀ।
ਪੁੱਛ ਲਿਓ ਕੀ ਲੋੜ ਪੈ ਗਈ ਸੀ ਉਹਨਾਂ ਨੂੰ।
ਹਾਂ, ਮੈਂ ਪੁੱਛ ਲੈਣਾ ਕਿ ਪੈਸੇ ਦੀ ਲੋੜ ਪੈ ਗਈ, ਮੈਂ ਰਾਹ 'ਚ ਮਿਲ ਲੈਣਾ ਉਹਨਾਂ ਨੂੰ, ਕੋਈ ਗੱਲ ਨਹੀਂ। ਲੱਕੀ ਬੇਟਾ, ਦੁਕਾਨ ਤੇ ਚੱਲੇ ਆ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਦੁਕਾਨ ਤੇ ਚੱਲਿਆ ਵਾਂ।
ਤੁਹਾਡੀ ਭੂਆ ਜੀ ਆਏ ਹੋਏ ਸੀਗੇ ਇੱਥੇ ਅੰਦਰ?
ਹਾਂਜੀ, ਭੂਆ ਜੀ ਤੇ ਕਾਫੀ ਦਿਨਾਂ ਤੋਂ ਆਏ, ਅੰਦਰ ਹੀ ਆ।
ਅੱਛਾ, ਉਹ ਸਾਡੇ ਵੱਲ ਆਏ ਸੀਗੇ।
ਅੱਛਾ, ਤੁਹਾਡੇ ਵੱਲ ਆਏ ਸੀ?
ਮੈਂ ਆ ਮੇਰਾ ਮੇਲ ਨਹੀਂ ਹੋਇਆ ਜੀ ਉਹਨਾਂ ਨੂੰ।
ਹਾਂਜੀ, ਹੈਗੇ, ਆ ਜਾਓ ਅੰਦਰ, ਮਿਲਾ ਦਿੰਦੇ, ਆ ਜਾਓ ਭੂਆ ਜੀ ਨਾਲ।
ਅੱਛਾ, ਅੰਦਰ ਹੈਗੇ।
ਮੰਮੀ, ਅੰਕਲ ਜੀ ਆਏ, ਕਹਿੰਦੇ ਭੂਆ ਜੀ ਨੂੰ ਮਿਲਣਾ ਵਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਤੁਸੀਂ ਕਦੋਂ ਦੇ ਆਏ ਜੀ?
ਮੈਨੂੰ ਵੀਰ ਜੀ ਹੋ ਗਏ 10 ਦਿਨ।
ਪਰਿਵਾਰ ਵਗੈਰਾ ਸਭ ਠੀਕ ਹੈ?
ਹਾਂਜੀ ਹਾਂਜੀ, ਸਭ ਠੀਕ।
ਅਨਮੋਲ ਨੇ ਮੈਨੂੰ ਦੱਸਿਆ ਸੀਗਾ ਤੁਸੀਂ ਸਾਡੇ ਘਰ ਆਏ ਸੀਗੇ,
ਹਾਂਜੀ।
ਪੈਸੇ ਦੀ ਲੋੜ ਪਈ ਸੀ ਤੁਹਾਨੂੰ। ਤੁਸੀਂ ਪਹਿਲੇ ਦੱਸ ਦਿੰਦੇ, ਤੁਹਾਡੀ ਮਦਦ ਕਰ ਦਿੰਦੇ, ਤੇ ਹੁਣ ਤੇ ਮੇਰਾ ਹੱਥ ਬਹੁਤ ਟਾਈਟ ਜੀ। ਭੈਣ ਜੀ, ਮੈਂ ਚੱਲਿਆ ਸੀ ਦੁਕਾਨ ਤੇ, ਮੈਂ ਕਹਿੰਦੇ ਜਾਵਾਂ ਕਿ ਪੈਸੇ ਦਾ ਅਰੇਂਜਮੈਂਟ ਨਹੀਂ ਹੋਣਾ ਜੀ।
ਕੋਈ ਨੀ।
ਚੰਗਾ ਲੱਕੀ, ਲੱਕੀ ਪੁੱਤ,
ਬੈਠੋ ਅੰਕਲ ਜੀ, ਚਾਹ ਪੀ ਕੇ ਚੱਲ ਜਿਓ।
ਫੇਰ ਸੀ ਕਦੇ।
ਭੂਆ ਜੀ, ਕਿੱਥੇ ਚੱਲੇ ਜੇ?
ਮੈਂ ਲੱਕੀ ਚਾਹ ਬਣਾ ਕੇ ਪੀਣ ਲੱਗੀ, ਮੇਰੇ ਸਿਰ ਪੀੜ ਹੋਣ ਡਈ।
2 ਮਿੰਟ ਇੱਥੇ ਬੈਠੋ, ਤੁਹਾਡੇ ਨਾਲ ਗੱਲ ਕਰਨੀ ਇੱਕ।
ਦੱਸੋ, ਕਰੋ ਗੱਲ।
ਨਸੀ ਨਹੀਂ ਆ ਕੀ ਸੀ? ਅਨਮੋਲ ਦੇ ਪਾਪਾ ਆਏ ਸੀ, ਪੈਸਿਆਂ ਵੱਲੋਂ ਗੱਲ ਕਰਨ ਦੇ ਸੀ।
ਆਹੋ ਕਰਨ ਡਏ, ਮੈਂ ਗਈ ਸੀ ਉਹਨਾਂ ਘਰ। ਜਦੋਂ ਤੁਹਾਡੇ ਕੋਲ ਕਿਸੇ ਕੋਲ ਅਰੇਂਜਮੈਂਟ ਨਹੀਂ ਹੋਣ ਡਿਆ ਤੇ ਮੈਂ ਤੇ ਫਿਰ ਗੱਲ ਕਰਨੀ ਸੀ ਨਾ ਕਿਸੇ ਨਾਲ ਜਾ ਕੇ।
ਲਓ ਮੰਮਾ।
ਨਹੀਂ, ਤੂੰ ਕਾਹਦੀ ਗੱਲ ਕਰਨੀ ਸੀ? ਜਦੋਂ ਅਸੀਂ ਕਰਦੇ ਪਏ ਆ, ਸਾਡੀ ਸਿਰਦਰਦੀ ਸੀ ਨਾ, ਤੇਰੀ ਸਿਰਦਰਦੀ ਨਹੀਂ ਹੈਗੀ। ਤੂੰ ਕਾਹਦੇ ਲਈ ਗਈ? ਅਸੀਂ ਤਾਂ ਗੁਆਂਢ ਤੋਂ ਕਦੀ ਕੋਲੀ ਸਬਜ਼ੀ ਨਾ ਮੰਗੀ ਹੈ ਤੇ ਤੂੰ ਪੈਸੇ ਮੰਗਣ ਤੁਰ ਪਈ ਆ।
ਮੈਂ ਆਪਣੇ ਤੌਰ ਤੇ ਗਈ ਸੀ, ਤੁਹਾਨੂੰ ਕਿਸੇ ਨੂੰ ਕਿਹਾ ਹੈਗਾ, ਕਿਹਾ ਮੈਂ ਵੀ ਜਾ ਕੇ ਤੁਸੀਂ ਗੱਲ ਕਰੋ? ਮੈਂ ਆਪਣੇ ਤੌਰ ਤੇ ਗਈ ਉਹਨਾਂ ਕੋਲ ਮੰਗਣ ਵਾਸਤੇ ਪੈਸੇ।
ਪਰ ਕਿਉਂ? ਜੇ ਮੈਂ ਤੈਨੂੰ ਉਸ ਦਿਨ ਪੁੱਛਿਆ, ਤੂੰ ਕਿਹਾ ਮੈਂ ਉਹਨਾਂ ਦੇ ਘਰ ਚੱਲੀ ਆ, ਤੇ ਤੂੰ ਮੈਨੂੰ ਦੱਸਿਆ ਵੀ ਮੈਂ ਕਿਉਂ ਚੱਲੀ ਆ? ਤਾਂ ਵੀ ਨਹੀਂ ਤੂੰ ਮੈਨੂੰ ਦੱਸਿਆ। ਜੇ ਤੂੰ ਆਈ ਆ ਉਧਰੋਂ ਤਾਂ ਹੀ ਤੂੰ ਮੇਰੇ ਨਾਲ ਗੱਲ ਕਰਦੇ ਮਾੜੀ ਜੀ ਵੀ ਮੈਂ ਇਸ ਕਰਕੇ ਗਈ ਸੀਗੀ ਭਾਬੀ, ਮੈਂ ਤੈਨੂੰ ਆਪੇ ਮਨਾ ਕਰਦੀ। ਚੰਗੇ ਲੱਗੀਦਾ ਏਦਾਂ?
ਤੇ ਚੰਗੇ ਨੂੰ ਮਾੜੇ ਵੀ ਕੀ ਲੱਗੀਦਾ? ਦੁਨੀਆ ਮੰਗਦੀ ਮਦਦ ਇੱਕ ਦੂਸਰੇ ਕੋਲੋਂ, ਭੈਣ ਭਰਾ ਕੋਲੋਂ, ਫਿਰ ਕੀ ਹੋਇਆ? ਜੇ ਮੇਰੀ ਉਹਨਾਂ ਨਾਲ ਹੈਗੀ ਸੀਗੀ ਜਾਣ ਪਛਾਣ, ਚੰਗੇ ਪਿਆਰ ਆ ਮੇਰਾ, ਜੇ ਮੈਂ ਕਹਿ ਤਾ ਤੇ ਫਿਰ ਕੀ ਹੋ ਗਿਆ?
ਨਹੀਂ, ਜੇ ਮਦਦ ਲੈਣੀ ਸੀ ਤੇ ਮੰਮਾ ਨੂੰ ਦੱਸ ਕੇ ਜਾਂਦੇ ਵੀ ਆਪਾਂ ਮਦਦ ਮੰਗਣ ਵਾਸਤੇ ਚੱਲੇ ਆ, ਤੇ ਮੰਮਾ ਨੂੰ ਤੇ ਪਤਾ ਹੁੰਦਾ, ਤੇ ਮੰਮੀ ਨੇ ਤੁਹਾਨੂੰ ਦੱਸਣਾ ਹੀ ਜਾਣਾ ਕਿ ਨਹੀਂ ਜਾਣਾ। ਨਾਲੇ ਤੁਸੀਂ ਇੱਥੇ ਸਾਡੀ ਭੰਡਣੀ ਕਰਨ ਦੇ ਕਾਹਦੇ ਵਾਸਤੇ ਕਰਨ ਦੇ ਜੇ?
ਕਾਹਦੀ ਭੰਡਣੀ ਕਰਨ ਡਈ? ਮੈਂ ਆਪਣੇ ਤੌਰ ਤੇ ਗਈ, ਮੰਮੀ ਬੜੀ ਸਿੱਧੀ ਜਿਹਨੂੰ ਮੈਂ ਦੱਸ ਕੇ ਜਾਵਾਂ।
ਹੈਂ?
ਕੋਈ ਗੱਲ ਤੁਸੀਂ ਆਪਣੇ ਵੱਲੋਂ ਤੇ ਕੁੜੀ ਪੱਲਾ ਝਾੜਨ ਦੇ ਜੇ ਵੀ ਸਾਡੇ ਕੋਲ ਨਹੀਂ ਹੈਗੇ, ਸਾਡੇ ਕੋਲ ਨਹੀਂ ਹੈਗੇ।
ਮੰਮੀ ਸਿੱਧੀ ਹੋਈ ਆ।
ਕਿੰਨਾ ਕਲੇਸ਼ ਪਾਇਆ ਪਹਿਲਾਂ ਤੁਸੀਂ ਦੋਨਾਂ ਮਾਂ ਪੁੱਤਰਾਂ ਨੇ।
ਤੇ ਹੁਣ ਇਹਦਾ ਮਤਲਬ ਤੁਸੀਂ ਸਾਰੇ ਗਲੀ ਦੇ ਵਿੱਚ ਮੰਗੋਗੇ ਪੈਸੇ, ਹੈਂ? ਕਿ ਸੀਮਾ ਦੇ ਭਰਾ ਨੂੰ ਪੈਸੇ ਚਾਹੀਦੇ, ਸਾਰੇ ਜਾਣੇ ਪੈਸੇ ਦਿਓ, ਜਾਓ ਕਰ ਲਓ ਉਗਰਾਹੀ, 500 500 ਰੁਪਇਆ ਕਰ ਆਓ ਉਗਰਾਹੀ, ਕੀ ਪਤਾ।
ਮੇਰੀ Lucky, ਮੂੰਹ ਸੰਭਾਲ ਕੇ ਗੱਲ ਕਰ। ਸਿਰਫ ਅਨਮੋਲ ਹੋਣਾਂ ਨਾਲ ਮੇਰਾ ਪਿਆਰ ਹੈ ਤੇ ਮੈਂ ਉੱਧਰ ਗਈ। ਮੈਂ ਕੋ ਗਲੀ ਗਲੀ ਮੈਂ ਭਿਖਾਰਾ ਨਾ ਲੋਕਾਂ ਘਰੋਂ 5-500 ਰੁਪਈਆ ਮੰਗਾ?
ਉਹ ਵੇਖ ਲਿਆ ਪਿਆਰ, ਉਹ ਮੂੰਹ ਤੇ ਤੁਹਾਡੇ ਕਹਿ ਕੇ ਗਿਆ ਵੀ ਪੈਸੇ ਦਾ ਇੰਤਜ਼ਾਮ ਕਰ ਲਓ। ਕੋਈ ਕਿਸੇ ਦੇ ਕੰਮ ਨਹੀਂ ਆਉਂਦਾ ਅੱਜ ਕੱਲ ਦੇ ਸਮੇਂ 'ਚ।
ਤੇ ਤੁਸੀਂ ਆਂਡੇ ਜੇ, ਤੁਸੀਂ ਘਰ 'ਚ ਹੀ ਕੰਮ ਆਂਡੇ ਜੇ। ਉਹ ਚੱਲ ਬਾਹਰ ਦੇ ਆ, ਨਹੀਂ ਆਏ, ਤੁਸੀਂ ਘਰ 'ਚ ਹੀ ਆਂਡੇ ਜੇ।
ਪਰ
ਤੁਸੀਂ ਤੇ ਆਪਣੇ ਘਰ 'ਚ ਹੀ ਉਹਨਾਂ ਨੂੰ ਮਨਾ ਕਰਨ ਡੇ ਵੀ ਸਾਡੇ ਕੋਲ ਨਹੀਂ ਹੈਗੇ ਪੈਸੇ।
20,000 ਕੀਤਾ ਨਾ ਅਸੀਂ, ਕੀਤਾ ਨਾ, 10 ਉਹਨੇ ਕਰਤਾ, 10 ਮੈਂ ਕਰਤਾ, 20,000 ਕਰਤਾ ਨਾ। ਅਸੀਂ ਲੋਕਾਂ ਕੋਲ ਕਟੋਰਾ ਲੈ ਕੇ ਮੰਗਣ ਤਾਂ ਨਹੀਂ ਗਏ।
ਤੇ ਮੈਂ ਕਟੋਰਾ ਲੈ ਕੇ ਗਈ ਮੰਗਣ?
ਨਹੀਂ, ਅਸੀਂ ਮੰਗਣ ਜਾਣਾ, ਮੰਗਣ ਗਏ ਅਸੀਂ ਕਿਸੇ ਕੋਲ? ਘਰੋਂ ਹੀ ਕਰਦੇ ਪਏ ਆ ਨਾ। ਤੂੰ ਸਾਡੇ ਨਾਲ ਗੱਲ ਕਰਦੇ, ਸਾਨੂੰ ਕਹਿ। ਤੇ ਬਾਕੀ ਰਹੀ ਗੱਲ ਗੁਰਦੀਪ, ਤੂੰ ਏਦਾਂ ਕਰ, ਤੂੰ ਵੀ ਚੱਲ ਆਪਣੇ ਘਰ, ਆਪਣੇ ਘਰੋਂ ਉੱਥੋਂ ਜਾ ਕੇ ਜਿੱਦਾਂ ਮਰਜ਼ੀ ਕਰ, ਭਾਵੇਂ ਤੂੰ ਵਿਆਜੀ ਚੁੱਕ ਤੇ ਭਾਵੇਂ ਜਿੱਦਾਂ ਮਰਜ਼ੀ ਚੁੱਕ ਕੇ ਕਿਤੇ ਮਦਦ ਕਰਨੀ ਹੈ ਨਾ, ਤੇ ਉੱਥੋਂ ਕਰ ਆਪਣੇ ਸਹੁਰਿਆਂ ਜਾ ਕੇ, ਤੇ ਇੱਥੇ ਨਹੀਂ ਸਾਡੀ ਗਲੀ 'ਚ ਬਦਨਾਮੀ ਨਹੀਂ ਕਰਵਾਣੀ ਹੈਗੀ। ਤੇ ਬਾਕੀ ਮੇਰੀ ਹੋਰ ਗੱਲ ਇੱਕ ਧਿਆਨ ਨਾਲ ਸੁਣ ਲੈ ਹੁਣ, ਵੀ ਇਹ ਮੇਰਾ ਨਹੀਂ ਦਿਲ ਕਰਦਾ ਤੈਨੂੰ ਇੰਨੀ ਗੱਲ ਕਹਿਣ ਨੂੰ, ਪਰ ਤੂੰ ਮੈਨੂੰ ਮਜਬੂਰ ਕੀਤਾ ਇਹ ਗੱਲ ਕਹਿਣ ਨੂੰ।
ਨਾ।
ਗਲੀ 'ਚ ਕਾਹਦੀ ਬਦਨਾਮੀ?
ਨਹੀਂ ਮੰਮਾ।
ਗਲੀ ਵਾਲਿਆਂ ਨੂੰ ਪਤਾ ਹੀ ਆ ਸਾਰਾ।
ਨਹੀਂ।
ਹਰ ਇੱਕ ਗਲੀ ਵਾਲਿਆਂ ਨੂੰ ਨਾ ਇੱਕ ਦੂਸਰੇ ਦਾ ਪਤਾ ਹੀ ਹੁੰਦਾ ਕੋਈ ਕਿੱਦਾਂ ਦਾ ਹੈਗਾ ਤੇ ਕਿੱਦਾਂ ਦਾ ਨਹੀਂ।
ਮੇਰੀ ਗੱਲ ਸੁਣੋ, ਆਪਣੇ ਸਹੁਰੇ ਪਰਿਵਾਰ ਦੀ ਗਲੀ 'ਚ ਉਧਰ ਕਿਉਂ ਨਹੀਂ ਮੰਗੇ? ਉਧਰ ਤੁਹਾਡੀ ਬਣਦੀ ਨਹੀਂ ਕਿਸੇ ਨਾਲ? ਉਧਰੋਂ ਮੰਗ ਕੇ ਲਿਆਉਣੇ ਨਾ, ਸਾਨੂੰ ਵੀ ਪਤਾ ਹੁੰਦਾ ਵੀ ਉਧਰੋਂ ਪੈਸੇ ਮੰਗ ਕੇ ਦਿੱਤੇ ਆ। ਉਧਰ ਤੇ ਤੁਹਾਡੀ ਕਿਸੇ ਨਾਲ ਬਣਦੀ ਨਹੀਂ।
ਬਣਦੀ, ਮੇਰੀ ਸਾਰਿਆਂ ਨਾਲ ਬਣਦੀ ਹੈ, ਇਸ ਗਲੀ 'ਚ ਵੀ ਬਣੀ ਹੋਈ, ਤੁਹਾਡੀ ਨਹੀਂ ਕਿਸੇ ਨਾਲ ਬਣਦੀ।
ਨਾ ਗੁਰਦੀਪ, ਆਹ ਗੱਲ ਤੂੰ ਦੂਜੀ ਵਾਰੀ ਕਹੀ ਆ ਵੀ ਤੁਹਾਡੀ ਕਿਸੇ ਨਾਲ ਗਲੀ 'ਚ ਬਣੀ ਨਹੀਂ, ਤੁਹਾਡਾ ਸਾਰਿਆਂ ਨੂੰ ਪਤਾ ਵਾ। ਨਹੀਂ, ਅੱਗੇ ਮਨਮੀਤ ਨੂੰ ਵੀ ਤੂੰ ਇਹ ਗੱਲ ਕਹੀ ਤੇ ਹੁਣ ਵੀ। ਤੂੰ ਕੀ ਵੇਖਿਆ ਸਾਡਾ, ਪਹਿਲਾਂ ਮੈਨੂੰ ਤੂੰ ਦੱਸ।
ਭਾਬੀ, ਮੇਰੀ ਗੱਲ ਸੁਣੋ, ਜੇ ਮੈਂ ਚਲੀ ਗਈ ਨਾ ਉਹਨਾਂ ਘਰ, ਕਹਿ ਦਿੱਤਾ ਨਾ, ਤੇ ਕੋਈ ਗੁਨਾਹ ਕਰ ਦਿੱਤਾ ਮੈਂ? ਜੇ ਮੈਂ ਉਹਨਾਂ ਕੋਲੋਂ ਲੈ ਕੇ ਦੇਣੇ ਸੀ ਨਾ ਪੈਸੇ, ਤੇ ਮੈਂ ਆਪੇ ਉਹਨਾਂ ਨੂੰ ਵਾਪਸ ਕਰਨੇ ਸੀ।
ਪਰ ਇਹ ਸਿਰਦਰਦੀ ਸਾਡੀ ਹੈ।
ਗੱਲ ਸੁਣੋ ਮੇਰੀ, ਮੈਂ ਵੀ ਆਪਣਾ ਘਰ ਸਮਝਿਆ ਵਾ, ਮੈਂ ਵੀ ਇਸ ਘਰ ਦੀ ਧੀ ਆ, ਮੈਂ ਆਪਣਾ ਘਰ ਸਮਝਿਆ ਤੇ ਮੈਂ ਤਾਂ ਕਰਕੇ ਗਈ ਆ ਨਾ ਵੀ ਚਲੋ ਥੋੜਾ ਜਿਹਾ ਮੈਂ ਵੀ ਕਰ ਦਿੰਨੀ ਆ ਕਿਸੇ ਨੂੰ ਪੁੱਛ ਕੇ, ਹੈਂ, ਜੇ ਹੋ ਜਾਂਦਾ ਅਰੇਂਜਮੈਂਟ। ਤੇ ਤੁਸੀਂ ਤੇ ਉਲਟਾ ਮੇਰੇ ਤੇ ਸਵਾਰ ਹੋ ਗਏ, ਤੁਸੀਂ ਵੀ ਤੇ ਲੱਕੀ ਵੀ।
ਉਹ ਪਹਿਲਾਂ ਤੂੰ ਸਾਡੇ ਨਾਲ ਗੱਲ ਤੇ ਕਰ, ਸਾਡੇ ਤੋਂ ਬਿਨਾਂ ਪੁੱਛੇ ਬਿਨਾਂ ਦੱਸੇ ਤੂੰ ਸਾਨੂੰ, ਮੈਂ ਤੈਨੂੰ ਪੁੱਛਦੀ ਰਹੀ ਆ, ਆਵਾਜ਼ਾਂ ਮਾਰਦੀ ਰਹੀ ਆ, ਤੂੰ ਬਿਨਾਂ ਪੁੱਛੇ ਬਿਨਾਂ ਦੱਸੇ ਜਾ ਕੇ ਤੂੰ ਉਹਨਾਂ ਕੋਲ ਪੈਸਿਆਂ ਦੀ ਮੰਗ ਕੀਤੀ। ਅਗਲੇ ਕੀ ਸੋਚਣਗੇ, ਹੈਂ, ਵੀ ਇਹਨਾਂ ਦੇ ਘਰ ਦੀ ਧੀ ਲੋਕਾਂ ਕੋਲੋਂ ਪੈਸੇ ਮੰਗਦੀ ਫਿਰਦੀ ਹੈ।
ਗੱਲ ਸੁਣੋ, ਜੇ ਮੈਂ ਇੰਨੀ ਗੱਲ ਕਰ ਦਿੱਤੀ ਨਾ ਤੇ ਮੈਂ ਆਹ ਕੰਨਾਂ ਨੂੰ ਹੱਥ ਲਾਨੀ, ਮੇਰੇ ਕੋਲ ਹੋ ਗਈ ਗਲਤੀ, ਅੱਗੋਂ ਤੋਂ ਮੈਂ ਤੁਹਾਡੇ ਘਰ ਨਹੀਂ ਆਉਂਦੀ।
ਭੂਆ ਜੀ, ਮੇਰੀ ਗੱਲ ਸੁਣੋ, ਗੱਲ ਗੁੱਸਾ ਕਰਨ ਵਾਲੀ ਨਹੀਂ ਆ। ਮੰਮੀ ਦੀ ਗੱਲ ਸੋਚੋ ਤੇ ਗੌਰ ਕਰੋ। ਉਹਨਾਂ ਨੇ ਇਹੋ ਹੀ ਸੋਚਣਾ ਵੀ ਇਹਨਾਂ ਕੋਲ ਇੰਨੇ ਪੈਸੇ ਨਹੀਂ ਗੇ। ਪਰ ਭੂਆ ਜੀ, ਤੁਸੀਂ ਇਹ ਤੇ ਨਹੀਂ ਗੱਲ ਕਹੀ ਹੋਗੀ ਵੀ ਇਹ 20,000 ਦੀ ਮਦਦ ਕਰਦੇ ਪਏ ਆ। ਕਹੀ ਜੇ ਕੀਤੀ ਗੱਲ?
ਕੀਤੀ ਮੈਂ ਉਹਨਾਂ ਨਾਲ ਗੱਲ।
ਉਹ ਤੇ ਕਹਿੰਦੇ ਵੀ ਮੈਂ ਘਰ ਨਹੀਂ ਮਿਲੇ, ਤੁਸੀਂ ਕਿਹੜੇ ਵੇਲੇ ਘਰ ਆਏ ਜੇ?
ਮੈਂ ਅਨਮੋਲ ਨਾਲ ਗੱਲ ਕੀਤੀ, ਉਹਨਾਂ ਨਾਲ ਥੋੜੀ ਗੱਲ ਕੀਤੀ ਆ।
ਨਾਲੇ ਨਾ ਭੂਆ ਜੀ, ਇੱਕ ਗੱਲ ਹੋਰ, ਬੱਚਿਆਂ ਨਾਲ ਇਹੋ ਜਿਹੀਆਂ ਗੱਲਾਂ ਨਹੀਂ ਕਰੀ ਜਾਂਦੀਆਂ।
ਅਨਮੋਲ ਤੇ ਨਿਆਣੀ ਆ।
ਜੇ ਮੈਂ ਉਹਦੇ ਨਾਲ ਗੱਲ ਕਰ ਆਈ, ਉਹਦਾ ਪਿਓ ਮੈਨੂੰ ਘਰ ਨਹੀਂ ਮਿਲਿਆ, ਤੇ ਉਹਨੇ ਦੱਸ ਹੀ ਦਿੱਤਾ ਨਾ ਆਪਣੇ ਪਾਪਾ ਨੂੰ ਵੀ ਭੂਆ ਜੀ ਆਏ ਸੀ ਐਸ ਗੱਲ ਕਰਕੇ।
ਤੇ ਚੰਗੇ ਲੱਗੀਦਾ? ਮੈਂ ਤੈਨੂੰ ਬਾਰ-ਬਾਰ ਫੇਰ ਕਹਿੰਦੀ, ਚੰਗੀ ਨਹੀਂ ਲੱਗਦੀ। ਆਪਾਂ ਨਹੀਂ ਚੰਗੇ ਲੱਗਦੇ ਹੈਗੇ ਕਿਸੇ ਕੋਲੋਂ ਪੈਸੇ ਮੰਗਦੇ। ਤੂੰ ਲੱਕੀ ਨਾਲ ਗੱਲ ਕਰ, ਮੇਰੇ ਨਾਲ ਗੱਲ ਕਰਦੀ ਵੀ ਨਹੀਂ, ਇੰਨੇ ਨਹੀਂ ਕਰਨੇ, ਥੋੜੇ ਵੱਧ ਕਰੋ, ਹੋਰ ਵੱਧ ਕਰੋ। ਕਿੰਨੇ ਲੈ ਮੰਗਣ ਗਈ ਹਾਂ? 5000, 10,000, 20,000, ਕਿੰਨੇ ਮੰਗਣ ਗਈ ਹਾਂ? ਉਹੀ ਤੂੰ ਸਾਨੂੰ ਕਹਿ ਦਿੰਦੀ ਵੀ ਤੁਸੀਂ ਔਖੇ ਹੋਵੋ, ਸੌਖੇ ਹੋਵੋ, ਕਰੋ। ਸੋਚਦੇ ਅਸੀਂ ਫਿਰ ਇਹ ਗੱਲ ਨੂੰ।
ਅੱਛਾ, ਅੱਜ ਤੱਕ ਤੇ ਸੋਚਿਆ ਨਹੀਂ। ਇਸ ਤੋਂ ਵੱਧ ਜੇ ਮੈਂ ਕਿਹਾ ਸੀ ਨਾ 50,000 ਕਰ ਦੇ, ਮੈਂ ਕਿੱਥੋਂ 50,000 ਕਰਨਾ, ਮੈਂ ਕਿੱਥੋਂ 50,000 ਕਰਨਾ? ਇਸੇ ਕਰਕੇ ਮੈਂ ਗਈ, ਮੈਂ ਕਿਹਾ ਚੱਲ ਜੇ ਥੋੜਾ ਬਹੁਤਾ ਇੰਤਜ਼ਾਮ ਹੋ ਜਾਂਦਾ ਤੇ ਮੈਂ ਵੀ ਕਰ ਦਿੰਦੀ।
ਅੱਛਾ ਭੂਆ ਜੀ, ਇੱਕ ਗੱਲ ਦਾ ਜਵਾਬ ਤੇ ਦਿਓ, ਜਿੱਦਣ ਪ੍ਰੀਤ ਭਾਬੀ ਆਈ ਸੀ ਸਾਡੇ ਘਰ, ਉਹਨਾਂ ਨੇ ਤੁਹਾਨੂੰ ਕਿਹਾ ਸੀ ਸਾਨੂੰ 50,000 ਦੀ ਰਕਮ ਚਾਹੀਦੀ ਹੈ? ਤੁਹਾਡੇ ਨਾਲ ਗੱਲ ਕੀਤੀ ਸੀ ਉਹਨਾਂ ਨੇ?
ਮੇਰੇ ਨਾਲ ਨਹੀਂ ਕਿਸੇ ਨਾਲ ਗੱਲ ਕੀਤੀ, ਉਹਨਾਂ ਨੇ ਦੋਨਾਂ ਨਨਾਣ ਭਰਜਾਈ ਨੇ ਆਪਸ ਵਿੱਚ ਗੱਲ ਕੀਤੀ।
ਪਰ ਸੀਮਾ ਨੇ ਤੇ ਨਹੀਂ ਕਿਹਾ ਵੀ ਉਹਨਾਂ ਨੂੰ 50,000 ਰੁਪਇਆ ਚਾਹੀਦਾ। ਉਹਨਾਂ ਨੇ ਕਿਹਾ ਵੀ ਜਿੰਨੀ ਮਦਦ ਕਰ ਸਕਦੇ ਕਰ ਦਿਓ, ਤੇ ਜਿੰਨੀ ਅਸੀਂ ਮਦਦ ਕਰ ਸਕਦੇ ਅਸੀਂ ਕਰਤੀ।
ਭਰਾ, ਮੇਰੀ ਗੱਲ ਸੁਣ, ਮੈਂ ਕਹਿ ਤਾ ਨਾ ਗੁਨਾਹ ਹੋ ਗਿਆ, ਮੇਰੇ ਵੱਲੋਂ 5000 ਦੀ ਮਦਦ ਕਰੋ, ਮੇਰੇ ਵੱਲੋਂ 10,000 ਦੀ ਕਰੋ, ਤੇ ਮੇਰੇ ਵੱਲੋਂ ਕਰੋ ਹੀ ਨਾ। ਮੈਂ ਕੀ ਲੈਣਾ ਦੇਣਾ, ਤੁਹਾਡਾ ਘਰ ਦਾ ਮਸਲਾ, ਜੋ ਮਰਜ਼ੀ ਕਰੋ।
ਮੰਮਾ, ਭੂਆ ਜੀ ਫਿਰ ਇਹ ਗੱਲ ਬੜੀ ਛੇਤੀ ਕਰਦੇ ਆ, ਮੇਰੇ ਕੋਲ ਗੁਨਾਹ ਹੋ ਗਿਆ, ਮੈਂ ਤੇ ਕਰਨਾ ਨਹੀਂ ਚਾਹੁੰਦੀ ਸੀ ਗੱਲ, ਬਸ ਮੁੜ ਕੇ ਐਂਡ ਇਹੋ ਹੀ ਹੁੰਦਾ ਵਾ।
ਐਂਡ ਕਾਹਦਾ ਹੁੰਦਾ ਹੈ? ਇੰਨੀਆਂ ਗੱਲਾਂ ਕਰ ਦਿੰਦੇ ਭੂਆ ਨੂੰ ਤੁਸੀਂ, ਇੰਨੀਆਂ ਗੱਲਾਂ ਕਰ ਦਿੰਦੇ, ਫੇਰ ਵੀ ਕਹਿੰਦੇ ਭੂਆ ਕੋ ਐਂਡ ਤੇ ਇਹੀ ਜਵਾਬ ਹੁੰਦਾ। ਫਿਰ ਐਂਡ ਤੇ ਬੰਦਾ ਹਾਰ ਜਾਂਦਾ, ਉਹਨੇ ਇਹੀ ਜਵਾਬ ਦੇਣਾ।
ਪਰ ਗੁਰਦੀਪ, ਜਿੱਥੇ ਸਾਡੀ ਬਦਨਾਮੀ ਹੁੰਦੀ ਹੋਏਗੀ ਨਾ, ਉੱਥੇ ਤੇ ਅਸੀਂ ਬੋਲਣਾ ਹੀ ਬੋਲਣਾ ਵਾ। ਇਹ ਸਾਡੀ ਬਦਨਾਮੀ ਹੋਈ ਆ। ਉਹ ਸਾਡੇ ਘਰ ਸਾਡੇ ਮੂੰਹ ਤੇ ਆ ਕੇ ਕਹਿ ਕੇ ਗਿਆ ਵੀ ਪੈਸੇ ਮੰਗਣ, ਤੈਨੂੰ ਨਹੀਂ ਮਹਿਸੂਸ ਹੋਇਆ ਵੀ ਮੈਂ ਕੀ ਕੀਤਾ ਵਾ?
ਮੈਂ ਨਾ ਆਪੇ ਉਹਨਾਂ ਨਾਲ ਜਾ ਕੇ ਗੱਲ ਕਰ ਲਾਂਗੀ, ਜੇ ਤੁਹਾਡੀ ਬਦਨਾਮੀ ਹੋਈ ਨਾ ਤੇ ਮੈਂ ਕਰ ਲਾਂਗੀ ਜਾ ਕੇ ਗੱਲ ਉਹਨਾਂ ਨਾਲ।
ਮੰਮਾ, ਭੂਆ ਨੂੰ ਇਹ ਤੇ ਪੁੱਛੋ ਕਿ ਕਿਹਦੇ ਕਿਹਦੇ ਘਰ ਜਾ ਕੇ ਪੈਸੇ ਮੰਗੇ ਆ।
ਕੀ ਗੱਲ ਹੋ ਗਈ ਤੁਸੀਂ ਇੰਨਾ
ਹੁਣ ਹੌਲੀ ਹੌਲੀ ਵਾਰੇ ਵਾਰੇ ਸਾਰੇ ਘਰ ਦੇ ਨਾ ਆਈ ਜਾਣ।
ਮੈਂ ਸਾਰੀ ਗਲੀ 'ਚ ਜਾ ਕੇ ਮੰਗੇ ਪੈਸੇ।
ਮੇਰੀ ਗੱਲ ਭੂਆ ਜੀ, ਕੀ ਗੱਲ ਹੋ ਗਈ ਆ?
ਮੈਂ ਸਾਰੀ ਗਲੀ 'ਚ ਮੰਗੇ, ਮੈਨੂੰ ਕਿੱਧਰ ਬਾਕੀ ਤੁਹਾਡੇ ਘਰ ਨਹੀਂ ਆਏ, ਉਹ ਤੁਹਾਡੇ ਘਰ ਆ ਗਏ, ਬਸ ਫਰਕ ਇਹੋ ਹੀ ਹੋਇਆ।
ਕੀ ਗੱਲ, ਤੁਸੀਂ ਭੂਆ ਜੀ ਨੂੰ ਇੰਨਾ ਕਿਉਂ ਬੋਲਣ ਦੇ?
ਉਹੀ ਨਾ।
ਕੀ ਗੱਲ ਹੋ ਗਈ ਭੂਆ ਜੀ?
ਅਨਮੋਲ ਦੇ ਪਾਪਾ ਨਹੀਂ ਆ ਗਏ ਕਹਿਣ ਵਾਸਤੇ ਘਰ? ਮੈਂ ਪੈਸੇ ਉਹਨਾਂ ਘਰ ਗਈ ਸੀ ਮੰਗਣ, ਮੈਂ ਕਿਹਾ ਚੱਲ ਥੋੜਾ ਮੈਂ ਇੰਤਜ਼ਾਮ ਕਰ ਦਿੰਨੀ ਆ, ਤੇ ਉਹ ਘਰ ਆ ਗਏ ਤੇ ਬਸ ਇੱਥੋਂ ਹੀ ਉਹ ਦੋਨੋਂ ਜਣੇ ਮੇਰੇ ਮਗਰ ਪੈ ਗਏ ਆ ਕਿ ਸਾਡੀ ਗਲੀ ਗਲੀ ਬੇਇੱਜ਼ਤੀ ਕਰਾਂਦੀ ਆ।
ਸੀਮਾ, ਤੂੰ ਵੀ ਨਹੀਂ, ਤੂੰ ਵੀ ਸਿਆਣੀ ਆ, ਤੂੰ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਬਣਦਾ ਸੀ ਭੂਆ ਦਾ ਕਿਸੇ ਚੌਥੇ ਘਰ ਜਾ ਕੇ ਪੈਸੇ ਮੰਗਣ ਦਾ? ਤੂੰ ਮੈਨੂੰ ਦੱਸ।
ਮੰਮਾ, ਬਣਦਾ ਤੇ ਨਹੀਂ ਸੀ, ਪਰ ਚਲੋ ਜੇ ਉਹ ਗਏ ਆ, ਉਹਨਾਂ ਨੇ ਸੋਚਿਆ ਵੀ ਚਲੋ ਥੋੜੀ ਜਿਹੀ ਮਦਦ ਹੋ ਜਾਏਗੀ ਮੇਰੇ ਪੇਕਿਆਂ ਦੀ, ਇਹ ਸੋਚ ਕੇ ਚਲ ਗਏ ਆ। ਵੈਸੇ ਤੇ ਭੂਆ ਜੀ ਨਹੀਂ ਬਣਦਾ ਤੁਹਾਡਾ।
ਮੈਂ ਤੇ ਕਹਿ ਤਾ ਨਾ ਨਹੀਂ ਬਣਦਾ, ਤੇ ਮੈਂ ਮਾਫੀ ਮੰਗਣ ਡਈ ਆ ਵੀ ਮੇਰੇ ਕੋਲ ਗੁਨਾਹ ਹੋ ਗਿਆ।
ਚਲੋ ਛੱਡੋ ਮੰਮਾ ਗੱਲ, ਤੁਸੀਂ ਵੀ ਛੱਡੋ। ਜਦੋਂ ਅਗਲਿਆਂ ਨੇ ਮਾਫੀ ਮੰਗ ਲਈ ਤੇ ਫਿਰ ਪਿੱਛੇ ਕੀ ਰਹਿ ਗਿਆ ਵਾ?
ਸੀਮਾ, ਗੱਲ ਮਾਫੀ ਦੀ ਨਹੀਂ ਹੁੰਦੀ, ਸਾਰੀ ਗਲੀ ਦੇ ਵਿੱਚ ਬਦਨਾਮੀ ਕਰਾਤੀ ਨਾਲੇ ਸਾਡੀ।
ਨਹੀਂ, ਇਹ 'ਚ ਬਦਨਾਮੀ ਵਾਲੀ ਕਿਹੜੀ ਗੱਲ ਹੈ?
ਅੱਜ ਤੱਕ ਅਸੀਂ ਗਲੀ ਵਾਲਿਆਂ ਕੋਲ 1 ਰੁਪਿਆ ਤੱਕ ਨਹੀਂ ਲਿਆ। ਉਹੀ ਨਾ।
ਤੂੰ ਕਹਿੰਦੀ ਛੱਡੋ, ਏਡੀ ਜਲਦੀ ਛੱਡ ਦੇਣਗੇ? ਪਤਾ ਨਹੀਂ ਕਿੰਨੀ ਵਾਰੀ ਮਿਹਣੇ ਮਾਰਨੇ ਇਹਨਾਂ ਨੇ ਮੈਨੂੰ ਇਸ ਗੱਲ ਦੇ।
ਮੇਰੀ ਗੱਲ
ਤੇ ਭੂਆ ਜੀ, ਫਿਰ ਕਿਉਂ ਇਹੋ ਜਿਹੇ ਕੰਮ ਕਰਦੇ ਜੇ ਮਿਹਣੇ ਵਾਲੇ? ਕਿਉਂ ਕਰਦੇ ਜੇ ਇਹੋ ਜਿਹਾ ਕੰਮ ਕਰਨ ਵੇਲੇ ਪਹਿਲਾਂ ਸੋਚ ਲਓ, ਸਲਾਹ ਲੈ ਲਓ।
ਭਰਾ, ਹੁਣ ਬੱਸ ਕਰੋਗੇ? ਨਹੀਂ ਮੈਂ ਕਿਸੇ ਦੀ ਸਲਾਹ ਲੈ ਲਈ ਤੇ ਗਲਤੀ ਹੋ ਗਈ, ਮਾਫੀ ਦੇ ਦਿਓ। ਹੁਣ ਇਹੋ ਹੀ ਕਸਰ ਹੈਗੀ ਨਾ ਹੱਥ ਜੋੜਨ ਦੀ।
ਨਹੀਂ ਭੂਆ ਜੀ, ਤੁਸੀਂ ਤੇ ਵੱਡੇ ਹੋ, ਤੁਸੀਂ ਕੱਲ੍ਹ ਹੀ ਮਾਫੀ ਮੰਗਦੇ ਹੋ।
ਬਸ।
ਤੁਸੀਂ ਛੱਡੋ ਗੱਲ ਨੂੰ ਕਿ ਹੁਣ ਗੱਲ ਨੂੰ ਹੀ ਫੜੀ ਰੱਖਣਾ ਵਾ? ਕਿੰਨੀ ਵਾਰੀ ਉਹਨਾਂ ਨੇ ਤੁਹਾਡੇ ਕੋਲ ਮਾਫੀ ਮੰਗ ਲਈ ਆ, ਤੇ ਜੇ ਉਹਨਾਂ ਨੇ ਸੋਚਿਆ ਹੀ, ਇਹਦੇ ਵਿੱਚ ਤੁਹਾਡਾ ਵੀ ਸੋਚਿਆ ਹੀ ਵੀ ਚਲੋ ਜੇ ਤੁਹਾਡੇ ਕੋਲ ਇੰਨੇ ਪੈਸਿਆਂ ਦਾ ਨਹੀਂ ਅਰੇਂਜਮੈਂਟ ਹੋਣਾ ਤੇ ਭੂਆ ਨੇ ਉਹਨਾਂ ਨਾਲ ਗੱਲ ਕਰ ਲਈ ਤੇ ਫਿਰ ਕੀ ਹੋ ਗਿਆ ਵਾ?
ਉਹੀ ਨਾ।
ਸੀਮਾ, ਮੰਗੋ ਜੇ ਲੋੜ ਹੈ ਨਾ, ਮੈਂ ਮਦਦ ਕਰਨੀ ਹੈ ਨਾ, ਤੇ ਫਿਰ ਕਿਸੇ ਭੈਣ ਭਰਾ ਕੋਲੋਂ ਮਦਦ ਮੰਗੋ, ਨਾ ਕਿ ਗਲੀ ਗਵਾਂਢ ਕੋਲੋਂ। ਗਲੀ ਗਵਾਂਢ ਕੋਲੋਂ ਮੰਗ ਕੇ ਤੇ ਸਾਡੀ ਬਦਨਾਮੀ ਕਰਵਾਣੀ, ਉਹ ਚੰਗੀ ਗੱਲ ਆ? ਤੂੰ ਦੱਸ ਮੈਨੂੰ ਪਹਿਲਾਂ।
ਮੇਰੀ ਗੱਲ ਸੁਣ ਸੀਮਾ, ਅੱਜ ਤੋਂ ਬਾਅਦ ਮੈਂ ਤੁਹਾਡੇ ਘਰ ਆਵਾਂਗੀ ਪਰ ਤੁਹਾਡੀ ਕਿਸੇ ਗੱਲ 'ਚ ਨਹੀਂ ਬੋਲਣਾ, ਨਾ ਚੰਗੀ ਨਾ ਮਾੜੀ 'ਚ, ਬਸ ਚੁੱਪ ਕਰਕੇ ਬੈਠੀ ਰਹਿਣਾ, ਜੋ ਮੇਰੇ ਸਾਹਮਣੇ ਜੋ ਮਰਜ਼ੀ ਹੋਵੇ ਇੱਥੇ, ਮੈਂ ਨਹੀਂ ਬੋਲਣਾ।
ਚਲੋ ਜਾਓ ਤੁਸੀਂ ਦੁਕਾਨ ਤੇ, ਅੱਗੇ ਲੇਟ ਹੋ ਗਏ ਜੀ, ਜਾਓ ਉੱਠੋ। ਚਲੋ ਭੂਆ ਜੀ, ਜੇ ਬੋਲੇ ਆ ਨਾ ਤੁਹਾਨੂੰ ਤੇ ਗੁੱਸੇ 'ਚ ਬੋਲੇ ਆ, ਤੇ ਜੇ ਇਹਨਾਂ ਕੋਲ ਗਲਤੀ ਹੋ ਗਈ ਤੇ ਮੈਂ ਮਾਫੀ ਮੰਗ ਲੈਣੀ ਆ। ਤੁਸੀਂ ਹੁਣ ਗੁੱਸਾ ਨਾ ਰੱਖਿਓ ਕੋਈ ਆਪਣਾ ਮਨ 'ਚ।
ਤੂੰ ਕਿਉਂ ਮਾਫੀ ਮੰਗਣੀ ਸੀਮਾ? ਮੇਰੀ ਤੇ ਇੰਨੀ ਬੇਇੱਜ਼ਤੀ ਕਰਦੇ ਤੇ ਮੈਨੂੰ ਗੁੱਸਾ ਨਾ ਆਵੇ ਫਿਰ?
ਚਲੋ ਛੱਡੋ ਭੂਆ ਜੀ, ਕੀ ਕਹਿਣਾ। ਮੰਮਾ, ਆਪਾਂ ਤੇ ਸਗੋਂ ਇਹ ਗੱਲ ਕਰਦੇ ਪਏ ਹਾਂ ਅੰਦਰ ਭੂਆ ਜੀ ਤੇ ਮੈਂ ਵੀ ਅੱਜ ਦੀਦੀ ਵੱਲ ਚੱਲੀਏ ਤੇ ਪਤਾ ਲੈ ਆਈਏ, ਤੇ ਭੂਆ ਜੀ ਦਾ ਤਾਂ ਮੂਡ ਹੀ ਖਰਾਬ ਹੋ ਗਿਆ। ਭੂਆ ਜੀ, ਚਲੋ ਚੱਲੀਏ ਆਪਾਂ ਦੀਦੀ ਹੁਣਾਂ ਵੱਲ ਤੇ ਉਹਨਾਂ ਦਾ ਪਤਾ ਲੈ ਆਈਏ।
ਨਹੀਂ ਸੀਮਾ, ਉਧਰ ਜਾ ਕੇ ਮੇਰੇ ਮੂੰਹੋਂ ਕੋਈ ਵੱਧ ਘੱਟ ਗੱਲ ਨਿਕਲ ਗਈ ਨਾ, ਫੇਰ ਉਹ ਇੰਨੀ ਵੱਡੀ ਗੱਲ ਦਾ ਇਸ਼ੂ ਬਣ ਜਾਣਾ।
ਚੁੱਪ ਕਰਕੇ ਨਾ, ਕਿਹਾ ਨਾ ਉਹਦੀ ਸੱਸ ਨਾਲ ਗੱਲ ਕੀਤੀ ਨਾ, ਜਾਣਾ ਤੇ ਜਾਣਾ ਹੈ ਉਧਰ। ਤੇ ਬਾਕੀ ਗੱਲ ਮੇਰੀ ਇੱਕ ਧਿਆਨ ਨਾਲ ਸੁਣ, ਜੇ ਮੈਂ ਮਨਮੀਤ ਨੂੰ ਕਹਿ ਸਕਦੀ ਆ ਨਾ ਵੀ ਜਿੱਥੇ ਉਹਦੀ ਗਲਤੀ ਮੈਂ ਕੱਢ ਸਕਦੀ ਆ ਨਾ, ਤੇ ਮੈਂ ਤੈਨੂੰ ਵੀ ਕਹਿ ਸਕਦੀ ਆ। ਜੇ ਉਹ ਧੀ ਆ ਨਾ ਘਰ ਦੀ, ਘਰ ਦੀ ਧੀ ਤੂੰ ਵੀ ਹੈਗੀ ਆ। ਮੇਰੇ ਵਾਸਤੇ ਦੋਨੋਂ ਬਰਾਬਰ ਆ। ਤੇ ਉਹ ਗਲਤੀ ਕਰਦੀ ਤੇ ਮੈਂ ਉਹਨੂੰ ਡਾਂਟਦੀ, ਤੇ ਮੈਂ ਤੈਨੂੰ ਵੀ ਡਾਂਟ ਸਕਦੀ ਆ। ਤੇ ਚੁੱਪ ਕਰਕੇ ਹੁਣ ਤਿਆਰੀ ਕਰ ਸੀਮਾ, ਚਲੋ ਤੇ ਜਾਣਾ ਵਾ ਉਧਰ।
ਮੈਂ ਤਾਂ ਮੰਮਾ ਤਿਆਰ ਆ, ਚਲੋ ਆਓ ਚੱਲੀਏ ਹੋਈਏ।
ਚਲੋ ਉੱਠੋ, ਚੱਲ ਉੱਠ।
ਦੀਦੀ ਨੇ ਕਹਿਣਾ ਨਾ ਉਦਣ ਦਾ ਫੋਨ ਕੀਤਾ ਤੇ ਨਾ ਕੋਈ ਆਇਆ ਮੇਰਾ ਹਾਲ ਚਾਲ ਪੁੱਛਣ। ਤੇ ਇੱਕ ਵਾਰੀ ਹੋਈਏ, ਨਾਲੇ ਤੁਸੀਂ ਵੀ ਤੇ ਕਿੱਦਣ ਦੇ ਕਹਿੰਦੇ ਹੋ ਮੈਂ ਘਰ ਜਾਣਾ, ਮੈਂ ਘਰ ਜਾਣਾ, ਪਰ ਮਨਮੀਤ ਘਰੋਂ ਹੋ ਕੇ ਜਾਣਾ। ਤੇ ਚਲੋ ਅੱਜ ਚੱਲੀਏ, ਨਾਲੇ ਤੁਹਾਡਾ ਮੂਡ ਠੀਕ ਹੋ ਜਾਏਗਾ ਜੇ ਬਾਹਰ ਨਿਕਲੋਗੇ ਥੋੜਾ ਬਹੁਤਾ। ਚਲੋ। ਫੋਨ ਪਤਾ ਨਹੀਂ ਕਿੱਥੇ ਰੱਖਿਆ ਮੈਂ, ਆ ਪਿਆ।
ਸੀਮਾ।
ਹਾਂਜੀ ਭੂਆ ਜੀ।
ਮੈਂ ਨਹੀਂ ਜਾਣਾ ਰਾਜੇ ਅੱਜ, ਮੇਰਾ ਨਹੀਂ ਮੂਡ ਹੈਗਾ।
ਕਿਉਂ ਭੂਆ ਜੀ?
ਨਹੀਂ ਜਾਣਾ ਅੱਜ, ਮਨ ਨਹੀਂ ਹੈਗਾ ਮੇਰਾ।
ਮੇਰੀ ਗੱਲ ਸੁਣੋ, ਬਾਹਰ ਨਿਕਲੋਗੇ ਨਾ ਘਰ ਤੋਂ ਤੇ ਮੂਡ ਥੋੜਾ ਜਿਹਾ ਚੇਂਜ ਹੋਏਗਾ। ਕੋਈ ਨਹੀਂ, ਹੋ ਆਉਂਦੇ ਆ, ਸਿਰਫ ਸਾਨੂੰ ਘੰਟਾ ਇੱਕ ਲੱਗਣਾ ਵਾ ਤੇ ਆਪਾਂ ਆ ਜਾਣਾ ਵਾਪਸ।
ਵੇ ਸੀਮਾ, ਮੈਂ ਭਾਬੀ ਸਾਹਮਣੇ ਕੁਛ ਨਹੀਂ ਬੋਲੀ, ਪਰ ਤੂੰ ਮੈਨੂੰ ਮਜਬੂਰ ਨਾ ਕਰ, ਨਹੀਂ ਜਾਣਾ ਮੈਂ।
ਭੂਆ ਜੀ, ਚੱਲ ਪੋ।
ਨਹੀਂ ਰਾਜੇ, ਜਿੱਦਣ ਜਾਣਾ ਹੋਏਗਾ ਮੈਂ ਤੈਨੂੰ ਆਪੇ ਦੱਸ ਦਾਂਗੀ।
ਮੂਡ ਜ਼ਿਆਦਾ ਹੀ ਖਰਾਬ ਹੋ ਗਿਆ, ਇੰਨੀ ਉੱਚੀ ਉੱਚੀ ਤੇ ਬੋਲਣ ਦੇ ਸੀ ਤੇ ਭੂਆ ਦਾ ਤੇ ਮੂਡ ਖਰਾਬ ਹੋਣਾ ਹੀ ਆ। ਇਹ ਵੀ ਨਹੀਂ ਨਾ ਵਹਿੰਦੇ ਹੈਗੇ ਬੋਲਣ ਲੱਗੇ। ਚਲ ਮੰਮਾ ਨੂੰ ਕਹਿ ਦਾਂ ਵੀ ਨਹੀਂ ਜਾਣਾ। ਮੰਮਾ, ਉਹ ਨਾ ਭੂਆ ਜੀ ਕਹਿੰਦੇ ਵੀ ਮੇਰਾ ਨਹੀਂ ਮੂਡ ਠੀਕ ਹੈਗਾ ਤੇ ਮੈਂ ਨਹੀਂ ਜਾਣਾ, ਅੱਜ ਨਹੀਂ ਮੈਂ ਜਾਣਾ, ਜਿੱਦਣ ਜਾਣਾ ਹੋਏਗਾ ਤੇ ਤੁਹਾਨੂੰ ਮੈਂ ਦੱਸ ਦਾਂਗੀ। ਤੇ ਫਿਰ ਰਹਿਣ ਦਿੰਦੇ ਆ, ਆਪਾਂ ਦੋਨਾਂ ਨੇ ਕੀ ਕਰਨ ਜਾਣਾ। ਫਿਰ ਜੇ ਉਹਨਾਂ ਨੂੰ ਨਾ ਖੜਿਆ ਤੇ ਫਿਰ ਉਹਨਾਂ ਦੀ ਸੱਸ ਕਹੇਗੀ ਵੀ ਭੂਆ ਨੂੰ ਘਰ ਛੱਡ ਆਏ ਆ।
ਸੀਮਾ, ਮੈਂ ਤੇ ਵੈਸੇ ਵੀ ਨਹੀਂ ਜਾਣਾ। ਤੈਨੂੰ ਪਤਾ ਬਾਬੂ, ਮੇਰਾ ਵੈਸੇ ਹੀ ਬੜਾ ਮੂਡ ਖਰਾਬ ਹੋ ਗਿਆ ਸੀ ਅੱਜ। ਜਦੋਂ ਦੇ ਅਨਮੋਲ ਦੇ ਪਾਪਾ ਆਏ ਨਾ, ਤੇ ਗੱਲਾਂ ਸੁਣ ਕੇ ਤੇ ਮੇਰਾ ਮੂਡ ਵੈਸੇ ਹੀ ਖਰਾਬ ਹੋ ਗਿਆ, ਤੇ ਮੈਂ ਵੈਸੇ ਹੀ ਨਹੀਂ ਜਾਣਾ। ਮੈਂ ਭੇਜਣਾ ਵੀ ਤੁਹਾਨੂੰ ਦੋਨਾਂ ਨੂੰ ਹੀ ਸੀਗਾ ਜੇ ਜਾਂਦੀ ਤੇ।
ਚਲੋ ਠੀਕ ਹੈ, ਫਿਰ ਕੱਲ ਪਰਸੋਂ ਵੇਖ ਲਾਂਗੇ, ਤੁਹਾਡਾ ਵੀ ਮੂਡ ਠੀਕ ਹੋ ਜਾਏਗਾ ਤੇ ਭੂਆ ਜੀ ਦਾ ਵੀ ਠੀਕ ਹੋ ਜਾਏਗਾ।
ਆਹੋ ਬਾਬੂ, ਫਿਰ ਇਦਾਂ ਹੀ ਕਰਾਂਗੇ, ਜਰਾ ਮੂਡ ਸੈੱਟ ਹੋ ਜਾਏਗਾ ਫਿਰ ਚੱਲਾਂਗੇ।
ਚਲੋ ਮੰਮਾ, ਤੁਸੀਂ ਆਪਣਾ ਮੂਡ ਨਾ ਖਰਾਬ ਕਰੋ। ਵੈਸੇ ਕੀਤੀ ਤੇ ਗਲਤੀ ਹੈ ਭੂਆ ਜੀ ਨੇ, ਇੱਕ ਵਾਰੀ ਤੁਹਾਨੂੰ ਦੱਸ ਜਾਂਦੇ ਤੇ ਨਾ ਇੰਨਾ ਕਲੇਸ਼ ਹੁੰਦਾ।
ਕੋਈ ਆ ਕੇ ਗੱਲ ਕਰੇ ਨਾ, ਚੰਗਾ ਨਹੀਂ ਲੱਗਦਾ ਫਿਰ ਇਸ ਤਰ੍ਹਾਂ।
ਅਗਲੇ ਨੇ ਆ ਕੇ ਸਾਡੇ ਮੂੰਹ ਤੇ ਇੰਨੀ ਗੱਲ ਕੀਤੀ, ਚੰਗੇ ਨਹੀਂ ਲੱਗੀਦਾ। ਵੇਖ ਸੀਮਾ, ਇਹ ਕੋਲੀ ਸਬਜ਼ੀ ਦੀ ਲੈਣੀ ਦੇਣੀ ਉਹ ਗੱਲ ਵੱਖਰੀ ਹੁੰਦੀ ਹੈ ਬੇਟਾ। ਚਲੋ ਅਸੀਂ ਕਹਿੰਦੇ ਹਾਂ ਵੀ ਕੋਈ ਗੱਲ ਨਹੀਂ ਹੈਗੀ, ਇਹ ਤਾਂ ਪਿਆਰ ਹੈ ਤੇ ਕੋਈ ਨਹੀਂ ਸਬਜ਼ੀ ਭਾਜੀ ਲੈ ਲਈ ਤੇ, ਪਰ ਜਿਹੜੀ ਪੈਸਿਆਂ ਦੀ ਗੱਲ ਹੈ ਨਾ, ਉਹ ਬਹੁਤ ਗਲਤ ਗੱਲ ਹੈਗੀ ਹੈ। ਇਹਦੇ 'ਚ ਬੇਟਾ ਆਪਣੇ ਘਰ ਦੀ ਬਦਨਾਮੀ ਹੁੰਦੀ ਹੈ। ਤੇ ਪੁੱਤਰ ਮੇਰੀ ਗੱਲ ਸੁਣ, ਉਹਨੇ ਸਾਡੀ ਗੱਲ ਨਹੀਂ ਸਮਝਣੀ, ਉਹਨੇ ਤੇਰੀ ਗੱਲ ਸਮਝਣੀ ਹੈ, ਤੇ ਤੂੰ ਆਪਣੇ ਤਰੀਕੇ ਨਾਲ ਭੂਆ ਨੂੰ ਸਮਝਾ।
ਮੈਂ ਤੇ ਵੈਸੇ ਭੂਆ ਜੀ ਨੂੰ ਕਿਹਾ ਹੀ ਸੀ ਤੁਹਾਡੇ ਸਾਹਮਣੇ ਵੀ ਭੂਆ ਜੀ ਤੁਹਾਡੀ ਗਲਤੀ ਆ। ਫਿਰ ਵੀ ਜੇ ਤੁਸੀਂ ਕਹਿੰਦੇ ਹੋ ਤਾਂ ਕੋਈ ਨਹੀਂ, ਮੈਂ ਕਹਿ ਦਾਂਗੀ ਭੂਆ ਜੀ ਨੂੰ ਵੀ ਤੁਸੀਂ ਗਲਤੀ ਕੀਤੀ ਆ ਤੇ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰਿਓ। ਚਲੋ ਟੈਨਸ਼ਨ ਤਾਂ ਚਲੋ ਹੈਗੀ ਆ, ਮੈਨੂੰ ਆਪਣੀ ਆ, ਭੂਆ ਜੀ ਨੂੰ ਆਪਣੀ ਆ। ਉਹ ਨਾ ਦਰਅਸਲ ਮੰਮਾ ਤਾਈ ਜੀ ਦਾ ਰਿਸ਼ਤਾ ਹੈ ਨਾ, ਤਾਂ ਕਰਕੇ ਵੀ ਥੋੜ੍ਹੀ ਚਿੰਤਾ ਲੈਂਦੇ ਆ। ਚਲੋ ਕੋਈ ਨਹੀਂ, ਮੈਂ ਕਰਾਂਗੀ ਭੂਆ ਜੀ ਨਾਲ ਗੱਲ। ਤੇ ਮੈਂ ਫਿਰ ਵੇਖਾਂ ਚਾਹ ਪਾਣੀ ਬਣਾਵਾਂ।
ਬਣਾ ਬੇਟਾ, ਕੋਈ ਨਹੀਂ।
ਹਨਾ, ਮੈਂ ਸੋਚਿਆ ਸੀ ਤੇ ਚਲੋ ਦੀਦੀ ਵੱਲ ਜਾਂਦੇ ਤੇ ਉਧਰੋਂ ਹੀ ਪੀ ਆਉਂਦੇ। ਹੁਣ ਮੈਂ ਬਣਾਉਣੀ ਆ ਘਰ ਹੀ।
ਠੀਕ, ਕੋਈ ਗੱਲ ਨਹੀਂ।
ਮੰਮੀ, ਕੱਲ ਤੁਸੀਂ ਆਏ ਨਹੀਂ, ਤੁਹਾਡੇ ਕਰਕੇ ਨਾ ਮੈਨੂੰ ਇੱਥੇ ਰਾਤ ਰਹਿਣਾ ਪਿਆ। ਤੁਹਾਨੂੰ ਪਤਾ ਹੀ ਆ, ਮੈਂ ਰਾਤੀ ਇਹਨਾਂ ਦਾ ਫੋਨ ਆਇਆ ਤੇ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੰਮੀ ਹੈ ਨਹੀਂ ਗੇ ਘਰੇ, ਉਹ ਨਾਨਕਿਆਂ ਦੇ ਰਹਿ ਪਏ ਆ। ਤੇ ਮੈਂ ਫਿਰ ਉਹਨਾਂ ਦਾ ਕਿਹਾ ਵੀ ਤੁਸੀਂ ਆਪਣਾ ਟਿਫਨ ਜਿਹੜਾ ਨਾ ਬਾਹਰੋਂ ਹੀ ਮੰਗਾ ਲਿਓ ਤੇ ਬੱਚਿਆਂ ਨੂੰ ਵੀ ਮੈਂ ਕਿਹਾ ਤੁਸੀਂ ਸਾਂਭ ਲਿਓ। ਤੇ ਕੀ ਗੱਲ, ਤੁਸੀਂ ਕਾਹਤੇ ਉੱਥੇ ਰਾਤ ਰਹਿ ਪਏ?
ਪੁੱਤ, ਮਾਮਿਆਂ ਨੇ ਆਉਣ ਨਹੀਂ ਦਿੱਤਾ, ਮੈਂ ਦੱਸ ਕੀ ਕਰਾਂ?